ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੇ ਪਿਆਰਿਓ ਜੀ, ਕਈ ਵਾਰ ਅਸੀਂ ਨਿਤਨੇਮ ਪ੍ਰੋਪਰ ਕਰਦੇ ਹਾਂ, ਅਸੀਂ ਕਹੀਏ ਕਿ ਸੇਵਾ ਦੇ ਵਿੱਚ ਵੀ ਜੋੜਦੇ ਹਾਂ, ਆਪਣੀ ਲਾਈਫ ਦੇ ਵਿੱਚ ਸਭ ਕੁਝ ਮਰਿਆਦਾ ਦੇ ਅਨੁਸਾਰ ਕਰਨ ਦੇ ਬਾਵਜੂਦ ਵੀ ਅਸੀਂ ਖਿਝੇ ਔਰ ਪਰੇਸ਼ਾਨ ਜਿਹੇ ਰਹਿੰਦੇ ਹਾਂ। ਉਦੋਂ ਵੇਖਣ ਵਾਲੀ ਗੱਲ ਇਹ ਹੈ ਕਿ ਕਿਤੇ ਸਾਡੀ ਸੰਗਤ ਤੇ ਮਾੜੀ ਨਹੀਂ। ਜੀ ਹਾਂ, ਗੁਰੂ ਮਹਾਰਾਜ ਕਹਿੰਦੇ ਨੇ, ਵਡ ਭਾਗੀ ਹਰ ਸੰਗਤ ਪਾਵੇ, ਭਾਗਹੀਣ ਬ੍ਰਹਮ ਚੋਟਾ ਖਾਵੇ। ਬਿਨ ਭਾਗਾਂ ਸਤਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਗੁਰੂ ਮਹਾਰਾਜ ਦੱਸਦੇ ਹਨ ਕਿ ਅਗਰ ਤੇਰੀ ਸੰਗਤ ਗੁਰੂ ਵਾਲੀ ਨਹੀਂ ਹੈ ਤੇ ਫਿਰ ਤੇਰੇ ਅੰਦਰ ਜਿਹੜੇ ਵਿਕਾਰ ਨੇ, ਜਿਹੜੀ ਮੈਲੀ ਮੱਤ ਹੈ ਨਾ, ਉਹ ਤੈਨੂੰ ਪਰੇਸ਼ਾਨ ਕਰੇਗੀ। ਔਰ ਇਹ ਵੀ ਵੱਡੇ ਭਾਗ ਹੁੰਦੇ ਨੇ ਤੇ ਮਨੁੱਖ ਦਾ ਚਿੱਤ ਕਰਦਾ ਹੈ ਕਿ ਮੈਂ ਕੰਨਾਂ ਨਾਲ ਗੁਰੂ ਦੀ ਗੱਲ ਸੁਣਾਂ, ਅੱਖਾਂ ਦੇ ਨਾਲ ਮੈਂ ਗੁਰਬਾਣੀ ਦੇ ਦਰਸ਼ਨ ਕਰਾਂ ਤੇ ਬੋਲਾਂ ਰਾਹੀਂ ਮੈਂ ਗੁਰੂ ਦੀ ਉਸਤਤ ਕਰਾਂ। ਤੇ ਵਾਹਿਗੁਰੂ ਜੀ, ਇਸ ਲਈ ਮਨ ਨੂੰ ਉੱਦਮ ਵਾਲਾ, ਉੱਦਮਸ਼ੀਲ ਬਣਾਉਣਾ ਪੈਂਦਾ ਹੈ। ਗੁਰੂ ਮਹਾਰਾਜ ਜੀ ਦੀ ਬਾਣੀ ਦੇ ਅੰਦਰ ਹੀ ਮਹਾਰਾਜ ਦੱਸਦੇ ਨੇ ਕਿ ਜਿਹੜਾ ਮਨੁੱਖ ਸਤਸੰਗ 'ਚ ਨਹੀਂ ਜੁੜਦਾ, ਉਹਦੇ ਮਾੜੇ ਭਾਗ ਨੇ, ਉਹ ਉੱਦਮੀ ਵੀ ਨਹੀਂ ਹੋ ਸਕਦਾ। ਔਰ ਐਸਾ ਮਨੁੱਖ ਝੁਰਦਾ ਹੈ, ਪਰੇਸ਼ਾਨ ਹੁੰਦਾ ਹੈ, ਦੁਖੀ ਰਹਿੰਦਾ ਹੈ, ਕਿਉਂਕਿ ਸਤ ਸੰਗਤ ਅਗਰ ਉਹ ਨਹੀਂ ਕਰੇਗਾ ਤੇ ਉਹ ਨਿਭਾਗਾ ਰਹੇਗਾ ਔਰ ਉਹ ਦੁੱਖ ਪਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।